ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਇਆ ਤੁਹਾਡੇ ਸਾਹਮਣੇ। ਅਠਾਈ, ਉਨੱਤੀ ਅਤੇ ਤੀਹ ਜੂਨ ਪੰਜਾਬ ਦੇ ਮੌਸਮ ਦੇ ਕੀ ਹਾਲਾਤ ਨੇ, ਜੋ ਆਖਰੀ ਤਿੰਨ ਦਿਨ ਇਸ ਜੂਨ ਮਹੀਨੇ ਦੇ ਬਚ ਰਹੇ ਨੇ, ਤਾਂ ਕੀ ਬੱਦਲਵਾਈ, ਮੀਂਹ, ਹਨੇਰੀ ਅਤੇ ਬਰਸਾਤ ਯਾਨੀ ਕਿ ਮੌਨਸੂਨ ਦਾ ਕਿਵੇਂ ਦਾ ਅਸਰ ਰਹੇਗਾ? ਕਿਉਂਕਿ ਮੌਨਸੂਨ ਹੁਣ ਪੂਰੇ ਪੰਜਾਬ ਨੂੰ ਕਵਰ ਕਰ ਚੁੱਕਿਆ ਜੀ, ਵਧੀਆ ਤਰੀਕੇ ਨਾਲ ਐਂਟਰੀ ਹੋਈ ਹੈ, ਵੱਖ-ਵੱਖ ਥਾਵਾਂ ਤੇ ਹਲਕਾ ਦਰਮਿਆਨਾ ਮੀਂਹ ਦੇਖਣ ਨੂੰ ਮਿਲ ਚੁੱਕਿਆ ਤੇ ਜਿਸ ਦੇ ਕਾਰਨ ਆਪਾਂ ਕਹਿ ਸਕਦੇ ਹਾਂ ਕਿ ਹਾਂ, ਠੀਕ ਠਾਕ ਹੈ ਮੌਸਮ, ਕੋਈ ਬਹੁਤ ਜ਼ਿਆਦਾ ਮੀਂਹ ਵੀ ਨਹੀਂ ਹੈ, ਕੋਈ ਬਹੁਤ ਘੱਟ ਮੀਂਹ ਵੀ ਨਹੀਂ ਹੈ। ਪਰ ਹਾਂ, ਹਲੇ ਵੀ ਪੰਜਾਬ ਦੇ ਕੁਝ ਕੁ ਇਲਾਕੇ ਅਜਿਹੇ ਨੇ ਜਿਨ੍ਹਾਂ ਵਿੱਚ ਹਲੇ ਮੀਂਹ ਚੱਜ ਨਾਲ ਨਹੀਂ ਹੋਇਆ ਜਾਂ ਵਧੀਆ ਤਰੀਕੇ ਨਾਲ ਮੀਂਹ ਨਾ ਹੋਣ ਕਾਰਨ ਉੱਥੇ ਹਲੇ ਵੀ ਗਰਮੀ ਦਾ ਪ੍ਰਕੋਪ ਜਾਰੀ ਹੈ। ਪਰ ਬਹੁਤੇ ਇਲਾਕੇ ਦੀ ਗੱਲ ਕੀਤੀ ਜਾਵੇ, ਨੱਬੇ ਤੋਂ ਪਚਾਨਵੇਂ ਪਰਸੈਂਟ ਹਿੱਸੇ ਅਜਿਹੇ ਨੇ ਪੰਜਾਬ ਦੇ ਜਿਨ੍ਹਾਂ ਵਿੱਚ ਠੀਕ ਠਾਕ ਮੀਂਹ ਹੋ ਚੁੱਕਿਆ ਜੀ, ਤੇ ਵਧੀਆ ਮੀਂਹ ਹੋਣ ਦੇ ਕਾਰਨ ਵਧੀਆ ਤਰੀਕੇ ਨਾਲ ਸਾਨੂੰ ਮੌਸਮ ਦੇ ਵਿੱਚ, ਤਾਪਮਾਨ ਦੇ ਵਿੱਚ ਗਿਰਾਵਟ ਦੇਖਣ ਨੂੰ ਮਿਲੀ ਹੈ। ਬਿਨਾਂ ਕਿਸੇ ਦੇਰੀ ਤੋਂ ਗੱਲ ਕਰਾਂਗੇ ਅਠਾਈ, ਉਨੱਤੀ ਅਤੇ ਤੀਹ ਜੂਨ ਦੀ, ਫਿਰ ਦੇਖਾਂਗੇ ਲਾਸਟ ਵਿੱਚ ਮੌਨਸੂਨ ਦੇ ਕੀ ਹਾਲਾਤ ਨੇ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਫਿਲਹਾਲ ਬੱਦਲਵਾਈ ਸਿਸਟਮ ਇੱਕਾ ਦੁੱਕਾ ਦਿਖਾਈ ਦੇ ਰਹੇ ਨੇ, ਮੌਸਮ ਫਿਲਹਾਲ ਕਲੀਅਰ ਜਾਪ ਰਿਹਾ ਹੈ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਏ ਵਿੱਚ ਮੌਸਮ ਦੇ ਕੀ ਹਾਲਾਤ ਨੇ। ਅਗਰ ਤੁਸੀਂ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਸਾਡਾ ਚੈਨਲ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਜਿਹੜੀ ਤੁਸੀਂ ਮਿਸ ਨਾ ਕਰ ਸਕੋ। ਜਾਣਕਾਰੀ ਚੰਗੀ ਲੱਗਦੀ ਹੈ ਤਾਂ ਵੀਡੀਓ ਲਾਈਕ ਕਰਕੇ ਅੱਗੇ ਸ਼ੇਅਰ ਕਰਿਓ ਤਾਂ ਕਿ ਬਾਕੀ ਦਰਸ਼ਕ ਵੀਰਾਂ ਤੱਕ ਵੀ ਜਾਣਕਾਰੀ ਪਹੁੰਚਦੀ ਹੋ ਸਕੇ। ਬਿਨਾਂ ਕਿਸੇ ਰੁਕਾਵਟ ਤੋਂ ਹੁਣ ਗੱਲ ਕਰਦੇ ਹਾਂ ਜੀ ਅਠਾਈ, ਉਨੱਤੀ ਅਤੇ ਤੀਹ ਜੂਨ ਦੇ ਮੌਸਮ ਦੇ ਹਾਲਾਤਾਂ ਦੀ। ਸਭ ਤੋਂ ਪਹਿਲਾਂ ਗੱਲ ਕੀਤੀ ਜਾਵੇ ਅਠਾਈ ਤਰੀਕ ਦੇ ਮੌਸਮ ਦੀ, ਤਾਂ ਅਠਾਈ ਜੂਨ ਨੂੰ ਅਗਰ ਗੱਲ ਕਰੀਏ ਤਾਂ ਮੌਸਮ ਦੇ ਹਾਲਾਤ ਜਿਹੜੇ ਨੇ ਉਹ ਠੀਕ ਠਾਕ ਨੇ, ਕੋਈ ਤਗੜਾ ਸਿਸਟਮ ਵੀ ਨਹੀਂ ਹੈ, ਮਿਕਸ ਦੇ ਰੂਪ ਦੇ ਵਿੱਚ ਸਿਸਟਮ ਹੈ, ਜਿਹਦੇ ਵਿੱਚ ਸਭ ਤੋਂ ਵੱਧ ਸਾਨੂੰ ਜਿਹੜਾ ਅਸਰ ਦੇਖਣ ਨੂੰ ਮਿਲੇਗਾ ਉਹ ਜ਼ਿਲ੍ਹਾ ਰੂਪਨਗਰ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਫਤਿਹਗੜ੍ਹ, ਪਟਿਆਲਾ ਅਤੇ ਕੁਝ ਕੁ ਇਲਾਕਾ ਮਲੇਰਕੋਟਲੇ ਦਾ, ਇਹਦੇ ਵਿੱਚ ਠੀਕ ਠਾਕ ਮੀਂਹ ਦੀ ਉਮੀਦ ਕੀਤੀ ਜਾ ਰਹੀ ਹੈ। ਤੇ ਜਿਹੜੇ ਮੱਧਮ ਦਰਮਿਆਨੇ ਸੁਭਾਅ ਦੇ ਜਿਹੜਾ ਮੀਂਹ ਦੇਖਣ ਨੂੰ ਮਿਲੇਗਾ, ਜਿਹਦੇ ਨਾਲ ਹਲਕੀ ਦਰਮਿਆਨੀ ਬੱਦਲਵਾਈ, ਮੀਂਹ, ਥੋੜ੍ਹੀ ਬਹੁਤੀ ਤੇਜ਼ ਹਨੇਰੀ, ਉਹ ਵਾਲੇ ਜਿਹੜਾ ਏਰੀਆ ਜੀ ਉਹ ਹੈ ਜੀ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਕਪੂਰਥਲਾ, ਜਲੰਧਰ, ਲੁਧਿਆਣਾ, ਬਰਨਾਲਾ, ਸੰਗਰੂਰ, ਮਾਨਸਾ ਅਤੇ ਬਠਿੰਡਾ ਜ਼ਿਲ੍ਹਾ। ਇਹ ਜ਼ਿਲ੍ਹੇ ਜਿਹੜੇ ਆਉਣਗੇ ਇਹ ਆਉਣਗੇ ਹਲਕੇ ਦਰਮਿਆਨੇ ਸਿਸਟਮ ਦੇ ਅੰਦਰ, ਜਿਹਦੇ ਵਿੱਚ ਹਲਕੇ ਤੋਂ ਦਰਮਿਆਨੇ ਮੀਂਹ ਸਾਨੂੰ ਦੇਖਣ ਨੂੰ ਮਿਲ ਸਕਦਾ ਜੀ। ਘੱਟ ਇਲਾਕਾ ਜਿਹੜਾ ਜਿਹਦੇ 'ਚ ਘੱਟ ਮੀਂਹ ਦੀ ਉਮੀਦ ਹੈ ਉਹ ਅਠਾਈ ਜੂਨ ਨੂੰ ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਮੋਗਾ, ਫਰੀਦਕੋਟ, ਮੁਕਤਸਰ ਤੇ ਫਾਜ਼ਿਲਕਾ, ਇਹ ਇਲਾਕੇ ਨੇ ਜਿਨ੍ਹਾਂ ਵਿੱਚ ਸਭ ਤੋਂ ਘੱਟ ਜਾਣੀ ਕਿ ਹਲਕਾ ਦਰਮਿਆਨਾ ਬੱਦਲਵਾਈ ਕਹਿ ਲਈਏ ਜਾਂ ਬੂੰਦਾਬਾਂਦੀ ਜਾਂ ਹਲਕੀ ਦਰਮਿਆਨੀ ਹਵਾ ਹੀ ਚੱਲੇਗੀ। ਕੋਈ ਭਾਰੀ ਉਮੀਦ ਨਹੀਂ ਹੈ ਕਿ ਬਹੁਤ ਤਕੜਾ ਸਿਸਟਮ ਲੱਗਣ ਜਾ ਰਿਹਾ ਹੈ ਜਾਂ ਕੋਈ ਵਧੀਆ ਮੀਂਹ ਹੋਵੇਗਾ, ਇਹ ਇਲਾਕੇ ਵਿੱਚ ਇਸ ਦਾ ਅਸਰ ਘੱਟ ਹੀ ਦੇਖਣ ਨੂੰ ਮਿਲੇਗਾ। ਪਰ ਅਗਰ ਗੱਲ ਕਰੀਏ ਉਨੱਤੀ ਜੂਨ ਦੀ ਤਾਂ ਉਨੱਤੀ ਜੂਨ ਨੂੰ ਥੋੜ੍ਹੀ ਜਿਹੀ ਸ਼ਿਕਾਇਤ ਦੂਰ ਹੋਵੇਗੀ ਪੰਜਾਬ ਵਾਸੀਆਂ ਦੀ, ਕਿਉਂਕਿ ਦੋ ਸਿਸਟਮ ਇੱਕ ਵਧੀਆ ਤਰੀਕੇ ਨਾਲ ਉੱਤਰ ਪੂਰਬੀ ਅਤੇ ਦੱਖਣ ਪੱਛਮੀ ਇਲਾਕੇ ਇਹਦੇ ਵਿੱਚ ਵਧੀਆ ਸਿਸਟਮ ਲੱਗਣ ਜਾ ਰਿਹਾ, ਜਿਹਦੇ ਵਿੱਚ ਜ਼ਿਆਦਾ ਮੀਂਹ ਦੀ ਉਮੀਦ ਜਿਹੜੀ ਕੀਤੀ ਜਾ ਰਹੀ ਹੈ ਉਹ ਪਠਾਨਕੋਟ, ਹੁਸ਼ਿਆਰਪੁਰ, ਰੂਪਨਗਰ ਜ਼ਿਲ੍ਹੇ ਨੇ, ਇਹਨਾਂ ਵਿੱਚ ਹੋਵੇਗੀ।
ਫਿਰੋਜ਼ਪੁਰ, ਮੋਗਾ, ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਬਠਿੰਡਾ, ਮਾਨਸਾ ਅਤੇ ਬਰਨਾਲਾ, ਇਹਨਾਂ ਵਿੱਚ ਵੀ ਠੀਕ ਠਾਕ ਮੀਂਹ ਦੀ ਉਮੀਦ ਕੀਤੀ ਜਾ ਰਹੀ ਹੈ। ਵਧੀਆ ਮੀਂਹ ਦੇ ਨਾਲ ਗਰਮੀ ਤੋਂ ਰਾਹਤ ਮਿਲੇਗੀ। ਪਰ ਜਿਹੜੀ ਸੈਂਟਰਲ ਬੈਲਟ ਹੈ ਜੀ, ਜਿਹਦੇ ਵਿੱਚ ਗੁਰਦਾਸਪੁਰ ਆ ਗਿਆ, ਅੰਮ੍ਰਿਤਸਰ ਆ ਗਏ, ਤਰਨਤਾਰਨ, ਕਪੂਰਥਲਾ, ਜਲੰਧਰ, ਨਵਾਂ ਸ਼ਹਿਰ, ਲੁਧਿਆਣਾ, ਮਲੇਰਕੋਟਲਾ, ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ ਅਤੇ ਅਜੀਤ ਸਿੰਘ ਨਗਰ ਦੇ ਕੁਝ ਕੁ ਇਲਾਕੇ, ਇਹਨਾਂ ਵਿੱਚ ਠੀਕ ਠਾਕ ਮੌਸਮ ਹੈ, ਮਤਲਬ ਹਲਕਾ ਦਰਮਿਆਨਾ ਜਾਂ ਮੱਧਮ ਇਲਾਕੇ ਦਾ ਜਿਹਨੂੰ ਕਹਿ ਦਈਏ ਮੀਂਹ ਦੇਖਣ ਨੂੰ ਮਿਲੇਗਾ ਤੇ ਬੱਦਲਵਾਈ ਦੇ ਨਾਲ ਤੇਜ਼ ਹਨੇਰੀ ਚੱਲ ਸਕਦੀ ਹੈ, ਬੂੰਦਾਬਾਂਦੀ ਅਤੇ ਮੀਂਹ ਹਲਕਾ ਦਰਮਿਆਨਾ ਪੈ ਸਕਦਾ, ਜਿਸ ਦੇ ਨਾਲ ਗਰਮੀ ਤੋਂ ਰਾਹਤ ਪੰਜਾਬ ਵਾਸੀਆਂ ਨੂੰ ਉਨੱਤੀ ਜੂਨ ਨੂੰ ਕਹਿ ਸਕਦੇ ਹਾਂ ਕਿ ਮਿਲਦੀ ਹੋਈ ਦਿਖਾਈ ਦੇਵੇਗੀ। ਹੁਣ ਆਪਾਂ ਗੱਲ ਕਰਦੇ ਹਾਂ ਇਸ ਮਹੀਨੇ ਦੇ ਆਖਰੀ ਦਿਨ ਦੀ, ਜਿਹੜਾ ਕੀ ਹੈ ਜੀ ਤੀਹ ਜੂਨ। ਤੀਹ ਜੂਨ ਨੂੰ ਆਪਾਂ ਕਹਿ ਦਈਏ ਕਿ ਵਧੀਆ ਮੌਸਮ ਬਣਦਾ ਹੋਇਆ ਦਿਖਾਈ ਦੇ ਰਿਹਾ। ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ ਤਾਂ ਆਪਾਂ ਕਹਿ ਸਕਦੇ ਹਾਂ ਕਿ ਵਧੀਆ ਮੀਂਹ ਦੀ ਉਮੀਦ ਕੀਤੀ ਜਾ ਰਹੀ ਹੈ, ਜਿਸ ਦੇ ਸਿੱਟੇ ਵਜੋਂ ਇਹ ਵਾਲੇ ਸਿਸਟਮ ਸਭ ਤੋਂ ਪਹਿਲਾਂ ਮਾਝੇ ਨੂੰ, ਦੁਆਬੇ ਨੂੰ ਅਤੇ ਮਾਲਵੇ ਬੈਲਟ ਦੇ ਬਹੁਤੇ ਹਿੱਸੇ ਨੂੰ ਕਵਰ ਕਰ ਜਾਵੇਗਾ, ਜਿਹਦੇ ਵਿੱਚ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ, ਨਵਾਂਸ਼ਹਿਰ, ਲੁਧਿਆਣਾ ਮੁਕੇ ਤੋਂ ਰੂਪਨਗਰ ਤੇ ਮਲੇਰਕੋਟਲਾ, ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਮੋਹਾਲੀ, ਚੰਡੀਗੜ੍ਹ ਦਾ ਇਲਾਕਾ, ਇਹਨਾਂ ਵਿੱਚ ਤਗੜਾ ਸਿਸਟਮ ਲੱਗਣ ਜਾ ਰਿਹਾ, ਯਾਨੀ ਕਿ ਪਝੱਤਰ ਤੋਂ ਸੌ ਪਰਸੈਂਟ ਦੇ ਚਾਂਸ ਨੇ। ਜਿਹਦੇ ਵਿੱਚ ਘੱਟ ਉਮੀਦ ਹੈ ਕਿ ਹਾਂ ਬੱਦਲਵਾਈ ਆਵੇਗੀ, ਮੀਂਹ ਥੋੜ੍ਹਾ ਬਹੁਤਾ ਆ ਸਕਦਾ ਹੈ, ਬੂੰਦਾਬਾਂਦੀ ਰਹੇਗੀ ਜਾਂ ਹਵਾ ਚੱਲੇਗੀ, ਉਹ ਹੈ ਜੀ ਫਿਰੋਜ਼ਪੁਰ, ਮੋਗਾ, ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਬਠਿੰਡਾ, ਮਾਨਸਾ ਤੇ ਬਰਨਾਲਾ। ਇਹ ਜ਼ਿਲ੍ਹੇ ਨੇ ਜਿਨ੍ਹਾਂ ਵਿੱਚ ਠੀਕ ਠਾਕ ਉਮੀਦ ਹੈ ਕਿ ਵਧੀਆ ਤਰੀਕੇ ਨਾਲ ਇਹਨਾਂ ਇਲਾਕਿਆਂ ਦੇ ਵਿੱਚ ਬੱਦਲਵਾਈ ਤੇ ਮੀਂਹ ਦਾ ਅਸਰ ਸਾਨੂੰ ਮਿਕਸ ਰੂਪ ਦੇ ਵਿੱਚ ਦੇਖਣ ਨੂੰ ਮਿਲੇਗਾ। ਯਾਨੀ ਕਿ ਆਪਾਂ ਕਹਿ ਸਕਦੇ ਹਾਂ ਕਿ ਤਿੰਨਾਂ ਦਿਨਾਂ ਦੇ ਵਿੱਚ ਉਨੱਤੀ ਤੇ ਤੀਹ ਜੂਨ ਨੂੰ ਵਧੀਆ ਪੰਜਾਬ ਦੇ ਉੱਪਰ ਮੀਂਹ ਦੀ ਉਮੀਦਾਂ ਲਾਈਆਂ ਜਾ ਰਹੀਆਂ ਨੇ। ਵਧੀਆ ਤਰੀਕੇ ਨਾਲ ਮੀਂਹ ਪੰਜਾਬ ਦੇ ਉੱਪਰ ਪੈਂਦਾ ਦਿਖਾਈ ਦੇ ਰਿਹਾ, ਕਿਸਾਨਾਂ ਨੂੰ ਵਧੀਆ ਤਰੀਕੇ ਨਾਲ ਮੀਂਹ ਆਉਂਦੇ ਦਿਨਾਂ ਵਿੱਚ ਦੇਖਣ ਨੂੰ ਮਿਲੇਗਾ। ਹੁਣ ਆਪਾਂ ਗੱਲ ਕਰਦੇ ਹਾਂ ਜੀ ਮੌਨਸੂਨ ਦੀ, ਕਿਉਂਕਿ ਮੌਨਸੂਨ ਸੀਜ਼ਨ ਚੱਲ ਰਿਹਾ, ਤਾਂ ਹੁਣ ਇਹ ਲਗਭਗ ਆਖਰੀ ਅਪਡੇਟ ਹੋਵੇਗੀ ਮੌਨਸੂਨ ਦੀ, ਕਿਉਂਕਿ ਮੌਨਸੂਨ ਪੂਰੇ ਪੰਜਾਬ ਨੂੰ ਕਵਰ ਕਰ ਚੁੱਕਿਆ ਜੀ ਤੇ ਬਿਨਾਂ ਕਿਸੇ ਰੁਕਾਵਟ ਤੋਂ ਵੀ ਦੇਖ ਲੈਂਦੇ ਹਾਂ। ਮੌਨਸੂਨ ਦੀ ਲੇਟੈਸਟ ਅਪਡੇਟ ਤੁਹਾਡੇ ਸਾਹਮਣੇ ਹੈ ਜੀ, ਜਿਹਦੇ ਵਿੱਚ ਤੁਸੀਂ ਪੰਜਾਬ ਨੂੰ ਸਾਫ਼ ਤਰੀਕੇ ਨਾਲ ਦੇਖ ਰਹੇ ਹੋ ਕਿ ਪੰਜਾਬ ਨੂੰ ਮੌਸਮ ਮੌਨਸੂਨ ਦਾ ਕਵਰ ਕਰ ਚੁੱਕਿਆ ਜੀ। ਸਿਰਫ ਰਾਜਸਥਾਨ, ਹਰਿਆਣਾ ਅਤੇ ਕੁਛ ਕੁ ਇਲਾਕਾ ਦਿੱਲੀ ਦਾ ਪੈਂਡਿੰਗ ਹੈ ਜਿਹਦੇ ਵਿੱਚ ਮੌਨਸੂਨ ਨਹੀਂ ਪਹੁੰਚਿਆ, ਪਰ ਪੰਜਾਬ ਅਤੇ ਪੂਰੇ ਉੱਤਰ ਭਾਰਤ ਨੂੰ ਆਪਾਂ ਕਹਿ ਸਕਦੇ ਹਾਂ ਕਿ ਕਵਰ ਕਰ ਚੁੱਕਿਆ, ਜਿਸ ਦੇ ਨਾਲ ਹੁਣ ਉਮੀਦ ਇਹ ਲੱਗ ਰਹੀ ਹੈ ਕਿ ਹੁਣ ਆਉਂਦੇ ਦਿਨਾਂ ਵਿੱਚ ਲਗਾਤਾਰ ਟੁੱਟਵੇਂ ਰੂਪ ਦੇ ਵਿੱਚ ਵੱਖ-ਵੱਖ ਥਾਵਾਂ ਤੇ ਮੀਂਹ ਦੇਖਣ ਨੂੰ ਮਿਲੇਗਾ, ਜਿਸ ਦੇ ਨਾਲ ਹਾਲਾਤ ਇਹ ਬਣਨਗੇ ਕਿ ਹਲਕਾ ਦਰਮਿਆਨਾ ਮੀਂਹ ਲਗਾਤਾਰ ਹੁਣ ਵੱਖ-ਵੱਖ ਜ਼ਿਲ੍ਹਿਆਂ ਵਿੱਚ ਪੈਂਦਾ ਰਹੇਗਾ। ਤੇ ਇਹ ਮੌਨਸੂਨ ਦੀ ਲਗਭਗ ਤੁਸੀਂ ਆਖਰੀ ਹੀ ਅਪਡੇਟ ਮੰਨੋ। ਹੁਣ ਅਸੀਂ ਮੌਨਸੂਨ ਦੀ ਅਪਡੇਟ ਨਹੀਂ ਦਿਆ ਕਰਾਂਗੇ, ਸਿਰਫ ਤਿੰਨ ਤੋਂ ਚਾਰ ਦਿਨਾਂ ਦੀ ਅਪਡੇਟ ਹੀ ਸਾਂਝੀ ਕਰਾਂਗੇ, ਜਿਹਦੇ ਵਿੱਚ ਆਉਂਦੇ ਚਾਰ ਦਿਨਾਂ ਦਾ ਮੌਸਮ ਕੀ ਹੋਵੇਗਾ, ਕਿਉਂਕਿ ਹੁਣ ਮੌਨਸੂਨ ਪੂਰੇ ਪੰਜਾਬ ਨੂੰ ਕਵਰ ਕਰ ਚੁੱਕਿਆ ਤੇ ਬਾਰ-ਬਾਰ ਇੱਕੋ ਗੱਲ ਨੂੰ ਦੁਹਰਾਉਣਾ ਕੋਈ ਚੰਗੀ ਗੱਲ ਨਹੀਂ। ਹਾਂ, ਪਰ ਹਾਂ, ਅਗਰ ਮੌਨਸੂਨ ਦੇ ਵਿੱਚ ਕੋਈ ਨਵੀਂ ਅਪਡੇਟ ਆਉਂਦੀ ਹੈ ਕਿ ਭਾਰੀ ਮੀਂਹ ਦੀ ਅਲਰਟ ਜਾਰੀ ਹੋਵੇਗਾ, ਅਗਰ ਮੀਂਹ ਕਿਸ ਤਰੀਕੇ ਦੇ ਹੋ ਰਹੇ ਨੇ, ਕਿਆ ਮੌਨਸੂਨ ਆਪਣਾ ਕੰਮ ਵਧੀਆ ਤਰੀਕੇ ਨਾਲ ਕਰ ਰਿਹਾ ਹੈ, ਅਜਿਹੀਆਂ ਅਪਡੇਟ ਤੁਹਾਨੂੰ ਹੁਣ ਲਗਾਤਾਰ ਮਿਲਦੀਆਂ ਰਹਿਣਗੀਆਂ। ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰੋ ਤਾਂ ਕਿ ਆਉਂਦੀਆਂ ਜਾਣਕਾਰੀਆਂ ਬਿਨਾਂ ਕਿਸੇ ਰੁਕਾਵਟ ਤੋਂ ਤੁਹਾਨੂੰ ਮਿਲਦੀਆਂ ਰਹਿਣ। ਬਣੇ ਰਹੋ ਚੈਨਲ ਦੇ ਉੱਪਰ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।